ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਾਤੀ ਵਾਉ ਨ ਲਾਗਈ, ਪਾਰ ਬ੍ਰਹਮ ਸਰਣਾਈ। ਚੌਗਿਰਦ ਹਮਾਰੇ ਰਾਮ ਕਾਰ, ਦੁਖ ਲੱਗੈ ਨਾ ਭਾਈ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਵਿਘਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪਹਿਲਾ। ਘਰ ਸਤਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਜੋਗੁ ਨ ਖਿੰਥਾ ਜੋਗੁ ਨ ਡੰਡੇ, ਜੋਗੁ ਨ ਭਸਮ ਚੜਾਈਐ।
ਜੋਗੁ ਨ ਮੁੰਦੀ ਮੂੰਡ ਮੁੰਡਾਇਆ, ਜੋਗੁ ਨ ਸਿੰਘੀ ਵਾਹੀਐ। ਜੋਗੁ ਨ ਖਿੰਥਾ ਜੋਗੁ ਨ ਡੰਡਾ, ਜੋਗੁ ਨ ਭਸਮ ਚੜਾਈਐ। ਜੋਗੁ ਨ ਮੁੰਦੀ ਮੂੰਡ ਮੁੰਡਾਇਆ, ਜੋਗੁ ਨ ਸਿੰਘੀ ਵਾਹੀਐ। ਅੰਜਨ ਮਾਹੀ ਨਿਰੰਜਨ ਰਹੀਆ, ਜੋਗ ਜੁਗਤ ਇਵ ਪਾਈਆ। ਗੱਲੀ ਜੋਗ ਨ ਹੋਈ, ਏਕ ਦ੍ਰਿਸ਼ਟ ਕਰ ਸਮਸਰ ਜਾਣੈ। ਜੋਗੀ ਕਹੀਐ ਸੋਈ। ਰਹਾਉ। ਜੋਗ ਨ ਬਾਹਰ ਮੜੀ ਮਸਾਣੀ, ਜੋਗ ਨ ਤਾੜੀ ਲਾਈਐ। ਜੋਗ ਨ ਦੇਸ ਦਿਸੰਤਰ ਪਵਿਆ, ਜੋਗ ਨ ਤੀਰਥ ਨਾਈਐ। ਅੰਜਨ ਮਾਹੀ ਨਿਰੰਜਨ ਰਹੀਆ, ਜੋਗ ਜੁਗਤ ਇਵ ਪਾਈਆ। ਸਤਿਗੁਰ ਭੇਟੇ ਤਾ ਸਹਸਾ ਤੁਟੈ, ਧਾਵਤ ਵਰਜ ਰਹਾਈਐ। ਨਿਜਰ ਚਲੈ ਸਹਿਜ ਧੁਨ ਲਾਗੈ, ਘਰ ਹੀ ਪਰਚਾ ਪਾਈਐ। ਅੰਜਨ ਮਾਹੀ ਨਿਰੰਜਨ ਰਹੀਆ, ਜੋਗ ਜੁਗਤ ਇਵ ਪਾਈਐ। ਨਾਨਕ ਜੀਵਤਿਆਂ ਮਰ ਰਹੀਆ, ਐਸਾ ਜੋਗ ਕਮਾਈਐ।
ਵਾਜੇ ਬਾਝੋਂ ਸਿੰਘੀ ਵਾਜੇ, ਤਉ ਨਿਰਭਉ ਪਦ ਪਾਈਐ। ਅੰਜਨ ਮਾਹੀ ਨਿਰੰਜਨ ਰਹੀਐ, ਜੋਗ ਜੁਗਤ ਤਉ ਪਾਈਐ। ਵਾਜੇ ਬਾਝੋਂ ਸਿੰਘੀ ਵਾਜੈ, ਤਉ ਨਿਰਭਉ ਪਦ ਪਾਈਐ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਤਉ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 730 ਅੰਗ ਦੇ ਉੱਤੇ ਸੁਭਾਏਮਾਨ ਸੂਹੀ ਮਹੱਲਾ ਪਹਿਲਾ, ਸੂਹੀ ਰਾਗ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਪਹਿਲੇ ਪਾਤਸ਼ਾਹ, ਉਹਨਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਜਿਹੜਾ ਸੂਹੀ ਰਾਗ ਦੇ ਵਿੱਚ ਉਚਾਰਨ ਕੀਤਾ ਗਿਆ। ਘਰ ਸੱਤਵਾਂ, ਘਰ ਸੱਤਵੇਂ ਦਾ ਭਾਵ ਕਿ ਜਿਹੜੇ ਕੀਰਤਨ ਕਰਨ ਵਾਲੇ ਆ ਉਹਨਾਂ ਨੂੰ ਵਾਜੇ ਦੀਆਂ ਸੁਰਾਂ ਦੱਸੀਆਂ ਨੇ ਗੁਰੂ ਸਾਹਿਬ ਨੇ ਕਿ ਇਸ ਸ਼ਬਦ ਨੂੰ ਸੱਤਵੇਂ ਘਰ ਸੁਰਤਾਲ ਦੇ ਵਿੱਚ ਗਾਉਣਾ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹਨੂੰ ਰਾਮ ਕਹਿ ਲੋ, ਅੱਲਾ ਕਹਿ ਲੋ, ਵਾਹਿਗੁਰੂ ਕਹਿ ਲੋ, ਭਗਵਾਨ ਕਹਿ ਲੋ, ਪਰਮਾਤਮਾ ਇੱਕ ਹੈ। ਸਤਿਗੁਰ ਪ੍ਰਸਾਦ ਕਿ ਮਿਲਦਾ ਕਦੋਂ ਹੈ? ਜਦੋਂ ਸਤਿਗੁਰੂ ਦੀ ਕਿਰਪਾ ਹੋ ਜੇ ਉਦੋਂ ਮਿਲਦਾ, ਨਹੀਂ ਤੇ ਅਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ ਪਰਮਾਤਮਾ ਦੇ ਵਿੱਚ ਅਭੇਦ ਨਹੀਂ ਹੋ ਸਕਦੇ। ਅੱਜ ਇਸ ਸ਼ਬਦ ਦੇ ਵਿੱਚ ਸਾਨੂੰ ਗੁਰੂ ਸਾਹਿਬ ਉਸ ਪਰਮਾਤਮਾ ਨੂੰ ਮਿਲਣ ਦੀ ਜਾਚ ਦੱਸਦੇ ਐ ਕਿ ਆਹ ਤਰੀਕਿਆਂ ਦੇ ਨਾਲ ਪਰਮਾਤਮਾ ਨੂੰ ਮਿਲ ਨਹੀਂ ਸਕਦਾ, ਆਹ ਤਰੀਕਾ ਤੈਨੂੰ ਦੱਸ ਰਹੇ ਆ, ਆਹ ਤਰੀਕੇ ਦੇ ਨਾਲ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਏਗਾ। ਤੇ ਕਿਹੜੇ ਕਿਹੜੇ ਤਰੀਕੇ ਦੱਸ ਰਹੇ ਆ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ? ਜੋਗੁ ਨ ਖਿੰਥਾ, ਜੋਗੁ ਨ ਡੰਡੈ, ਜੋਗੁ ਨ ਭਸਮ ਚੜਾਈਐ।
ਖਿੰਥਾ ਦਾ ਭਾਵ ਹੁੰਦਾ ਗੋਦੜੀ, ਸਰੀਰ ਦੇ ਉੱਤੇ ਕੱਪੜੇ ਪਾ ਲੈਣੇ, ਤੇ ਡੰਡਾ ਦਾ ਭਾਵ ਹੁੰਦਾ ਹੱਥ ਵਿੱਚ ਡੰਡਾ ਫੜ ਲੈਣਾ, ਤੇ ਭਸਮ ਦਾ ਭਾਵ ਹੁੰਦਾ ਸਵਾਹ ਮਲ ਲੈਣੀ ਪਿੰਡੇ ਤੇ। ਹੁਣ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕਿ ਲੀਰਾਂ ਦੀ ਬਣਾ ਕੇ ਗੋਦੜੀ ਪਾ ਲੈਣੀ, ਉਹਦੇ ਨਾਲ ਕਹਿੰਦੇ ਤੂੰ ਪਰਮਾਤਮਾ ਦੇ ਵਿੱਚ ਅਭੇਦ ਨਹੀਂ ਹੋ ਸਕਦਾ। ਜੋਗ ਭਾਵ ਕਿ ਪਰਮਾਤਮਾ ਦੇ ਵਿੱਚ ਅਭੇਦ ਨਹੀਂ ਹੋ ਸਕਦਾ, ਜੋਗ ਨਹੀਂ ਕਮਾ ਸਕਦਾ ਤੂੰ। ਜੋਗ ਨਾ ਖਿੰਥਾ ਜੋਗ ਨਾ ਡੰਡਾ, ਜੇ ਪਾਟੀ ਹੋਈ ਲੀਰਾਂ ਦੀ ਗੋਦੜੀ ਪਾ ਲਈ ਤੇ ਹੱਥ ਵਿੱਚ ਫੜ ਲਿਆ ਡੰਡਾ, ਕਹਿੰਦੇ ਇਹਦੇ ਨਾਲ ਵੀ ਪਰਮਾਤਮਾ ਨਹੀਂ ਮਿਲਦਾ। ਜੋਗ ਨਾ ਭਸਮ ਚੜਾਈਐ, ਕਹਿੰਦੇ ਜੇ ਸਾਰੇ ਪਿੰਡੇ ਦੇ ਉੱਤੇ ਸਵਾਹ ਮਲ ਲਏ, ਕਹਿੰਦੇ ਇਹਦੇ ਨਾਲ ਵੀ ਪਰਮਾਤਮਾ ਨਹੀਂ ਮਿਲਦਾ। ਹੁਣ ਸਵਾਹ ਲਾਉਣ ਦਾ ਜਿਹੜਾ ਕਈ ਮਹਾਤਮਾ ਸਾਧੂ ਲਾਉਂਦੇ ਆ ਨਾ ਸਵਾਹ, ਉਹਨਾਂ ਨੂੰ ਕਈ ਵਾਰੀ ਜੇ ਪੁੱਛ ਲਈਏ ਕਿ ਸਵਾਹ ਕਿਉਂ ਲਾਈ ਆ ਤੁਸੀਂ ਨੇ, ਜੇ ਤੇ ਕੋਈ ਚੰਗਾ ਪਰਮਾਤਮਾ ਦੇ ਨਾਲ ਗੱਲ ਕਰਨ ਵਾਲਾ ਮਿਲ ਗਿਆ, ਉਹਨੇ ਕਹਿਣਾ ਕਿ ਆਹ ਸਰੀਰ ਜਿਹੜਾ ਇੱਕ ਦਿਨ ਸਵਾਹ ਬਣ ਜਾਣਾ, ਇਹਦਾ ਹੰਕਾਰ ਕਾਹਦਾ, ਕਿਉਂਕਿ ਇਹਦੇ ਤੇ ਮੈਂ ਸਵਾਹ ਮਲ ਲਈ ਕਿ ਸਵਾਹ ਬਣ ਜਾਣਾ ਇੱਕ ਦਿਨ। ਪਰ ਜੇ ਕੋਈ ਪਖੰਡੀ ਹੋਇਆ, ਉਹਨੇ ਕਹਿਣਾ ਸਵਾਹ ਮਲਣ ਦੇ ਨਾਲ ਰੱਬ ਮਿਲਣਾ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਇਹਨਾਂ ਚੀਜ਼ਾਂ ਦੇ ਨਾਲ ਰੱਬ ਨਹੀਂ ਮਿਲਦਾ। ਜੋਗ ਨਾ ਖਿੰਥਾ ਜੋਗ ਨਾ ਡੰਡਾ ਜੋਗ ਨਾ ਭਸਮ ਚੜਾਈਐ, ਜੋਗ ਨਾ ਮੁੰਦੀ ਮੂੰਡ ਮੁੰਡਾਇਐ, ਜੋਗ ਨਾ ਸਿੰਗੀ ਵਾਈਐ। ਕਹਿੰਦੇ ਜੇ ਕੰਨਾਂ ਦੇ ਵਿੱਚ ਮੁੰਦਰਾਂ ਪਾ ਲੇ, ਕਹਿੰਦੇ ਮੁੰਦਰਾਂ ਪਾਉਣ ਦੇ ਨਾਲ ਪਰਮਾਤਮਾ ਨਹੀਂ ਮਿਲਦਾ, ਭਾਵ ਕਿ ਮੁੰਦਰਾਂ ਪਾਉਣ ਦੇ ਨਾਲ ਜੋਗ ਨਹੀਂ ਕਮਾਇਆ ਜਾਂਦਾ। ਮੂੰਡ ਮੁੰਡਾਇਆ, ਜੇ ਬੰਦਾ ਕੰਨਾਂ ਦੇ ਵਿੱਚ ਮੁੰਦਰਾਂ ਪਾ ਲਈਆਂ ਤੇ ਸਿਰ ਮਨਵਾ ਲਿਆ, ਕਹਿੰਦੇ ਇਹਦੇ ਨਾਲ ਵੀ ਜੋਗ ਨਹੀਂ ਮਿਲਦਾ, ਇਹਦੇ ਨਾਲ ਵੀ ਪਰਮਾਤਮਾ ਨਹੀਂ ਮਿਲਦਾ। ਜੋਗ ਨਾ ਸਿੰਗੀ ਵਾਈਐ, ਕਹਿੰਦੇ ਜੇ ਇੱਕ ਜੋਗੀਆਂ ਕੋਲ ਹੁੰਦੀ ਹੈ ਸਿੰਗੀ, ਜਿਹਨੂੰ ਜਿਹੜੀ ਸਿੰਗ ਦੀ ਸ਼ਕਲ ਦੇ ਵਿੱਚ ਬਣੀ ਹੁੰਦੀ ਹੈ, ਕਹਿੰਦੇ ਜੇ ਉਹ ਵੀ ਰੱਖੀਆਂ ਨੇ ਉਹਨਾਂ ਨੇ, ਉਹ ਵਜਾਉਂਦੇ ਨੇ, ਕਹਿੰਦੇ ਇਹਦੇ ਨਾਲ ਵੀ ਪਰਮਾਤਮਾ ਨਹੀਂ ਮਿਲਦਾ। ਫਿਰ ਆਖਿਆ ਸੱਚੇ ਪਾਤਸ਼ਾਹ ਪਰਮਾਤਮਾ ਮਿਲਣ ਦਾ ਤਰੀਕਾ ਤੇ ਦੱਸੋ। ਤੁਸੀਂ ਕਹਿੰਦੇ ਹੋ ਗੋਦੜੀ ਪਾ ਕੇ ਰੱਬ ਨਹੀਂ ਮਿਲਦਾ, ਹੱਥ ਵਿੱਚ ਡੰਡਾ ਫੜ ਕੇ ਰੱਬ ਨਹੀਂ ਮਿਲਦਾ, ਭਸਮ ਲਾ ਕੇ ਰੱਬ ਨਹੀਂ ਮਿਲਦਾ, ਕੰਨਾਂ 'ਚ ਮੁੰਦਰਾਂ ਪਾ ਕੇ ਰੱਬ ਨਹੀਂ ਮਿਲਦਾ, ਸਿਰ ਮਨਵਾ ਕੇ ਰੱਬ ਨਹੀਂ ਮਿਲਦਾ, ਸਿੰਗੀ ਵਜਾ ਕੇ ਰੱਬ ਨਹੀਂ ਮਿਲਦਾ, ਹੋਰ ਮਿਲੂ ਕਿਵੇਂ ਜੀ? ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਅੰਜਨ ਹੁੰਦਾ ਕਾਲਖ, ਨਿਰੰਜਨ ਹੁੰਦਾ ਕਾਲਖ ਤੋਂ ਰਹਿਤ। ਕਿ ਆਹ ਸੰਸਾਰ ਜਿਹੜਾ ਨਾ ਇਹ ਕਾਲਖ ਰਹਿਤ ਹੈ, ਕਾਲਖ ਹੈ ਸਾਰਾ ਸੰਸਾਰ ਜਿਹੜਾ ਹੈ, ਕਰ ਜਿਹੜਾ ਪਰਮਾਤਮਾ ਉਹ ਕਾਲਖ ਤੋਂ ਰਹਿਤ ਹੈ। ਆਹ ਸੰਸਾਰ 'ਚ ਰਹਿੰਦਿਆਂ ਰਹਿੰਦਿਆਂ ਉਹ ਜਿਹੜਾ ਨਿਰੰਜਨ ਪਰਮਾਤਮਾ ਉਹਦੇ ਨਾਲ ਜੁੜੀਏ ਅਸੀਂ। ਕਹਿੰਦੇ ਅੰਜਨ ਮਾਹੇ ਨਿਰੰਜਨ ਰਹੀਐ, ਉਹ ਕਾਲਖ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਪਰਮਾਤਮਾ ਦੇ ਨਾਲ ਜੁੜੋ। ਕਹਿੰਦੇ ਜੋਗ ਜੁਗਤ ਇਵ ਪਾਈਐ, ਕਹਿੰਦੇ ਆਹ ਤਰੀਕਿਆਂ ਦੇ ਨਾਲ ਪਰਮਾਤਮਾ ਮਿਲਣਾ ਹੈ। ਜੇ ਅਸੀਂ ਆਪਣੇ ਘਰਾਂ 'ਚ ਰਹਿੰਦੇ ਆ, ਜ਼ਮੀਨਾਂ ਜਾਇਦਾਦਾਂ ਦਾ ਕੰਮ ਕਰਦੇ ਆ, ਖੇਤੀਆਂ ਕਰਦੇ ਆ, ਕਹਿੰਦੇ ਸਾਰੇ ਕੰਮ ਕਰਦਿਆਂ ਕਰਦਿਆਂ ਕਹਿੰਦੇ ਪਰਮਾਤਮਾ ਦੇ ਨਾਲ ਸਾਂਝ ਬਣਾ ਲੈ। ਕਹਿੰਦੇ ਤੂੰ ਭਾਵ ਕਿ ਸ਼ਬਦ ਦੇ ਨਾਲ ਸਾਂਝ ਬਣਾ ਲੈ, ਕਹਿੰਦੇ ਤੈਨੂੰ ਪਰਮਾਤਮਾ ਮਿਲ ਜਾਣਾ। ਤੇ ਅੱਗੇ ਗੁਰੂ ਸਾਹਿਬ ਫਿਰ ਕਹਿੰਦੇ ਆ, ਗੱਲੀ ਜੋਗ ਨਾ ਹੋਈ। ਕਹਿੰਦੇ ਜੇ ਬੰਦਾ ਕਹੇ ਕਿ ਕੱਲੀਆਂ ਗੱਲਾਂ ਦੇ ਨਾਲ ਮੈਂ ਰੱਬ ਨੂੰ ਮਿਲ ਲਾਂਗਾ, ਕਹਿੰਦੇ ਕੱਲੀਆਂ ਗੱਲਾਂ ਦੇ ਨਾਲ ਵੀ ਰੱਬ ਨਹੀਂ ਮਿਲਿਆ ਜਾਂਦਾ। ਭਾਈ ਗੁਰਦਾਸ ਸਾਹਿਬ ਵੀ ਸਾਨੂੰ ਕਹਿੰਦੇ ਆ ਕਿ ਪੁੱਛਤ ਪਥਕ ਤੈ ਮਾਰਗ ਨ ਧਾਰੈ ਪੱਗ, ਪ੍ਰੀਤਮ ਕੇ ਦੇਸ ਕੈਸੇ ਬਾਤਨ ਸੇ ਜਾਈਐ। ਕਹਿੰਦੇ ਜੇ ਬੰਦਾ ਗੱਲਾਂ ਹੀ ਮਾਰਦਾ ਰਵੇ ਨਾ ਕਿ ਮੈਂ ਸਮਾਣੇ ਜਾਣਾ, ਮੈਂ ਪਾਤੜਾਂ ਜਾਣਾ, ਕਹਿੰਦੇ ਬੱਸ ਅੱਡੇ ਤੇ ਖੜਾ ਰਵੇ, ਚਾਹੇ ਸਾਰੀ ਜ਼ਿੰਦਗੀ ਖੜਾ ਰਵੇ, ਕਹਿੰਦੇ ਜਿੰਨਾ ਚਿਰ ਕੋਈ ਸਾਧਨ ਨਹੀਂ ਲੈਂਦਾ, ਜਿੰਨਾ ਚਿਰ ਤੁਰਦਾ ਨਹੀਂ, ਜਿੰਨਾ ਚਿਰ ਆਪਣੇ ਸਰੀਰ ਨੂੰ ਵਾਹੁੰਦਾ ਨਹੀਂ, ਕਹਿੰਦੇ ਕੱਲਾ ਉੱਥੇ ਖੜ ਕੇ ਗੱਲਾਂ ਕਰਕੇ ਕਿ ਮੈਂ ਸਮਾਣੇ ਜਾਣਾ, ਮੈਂ ਪਾਤੜਾਂ ਜਾਣਾ, ਕਹਿੰਦੇ ਇਸ ਤਰ੍ਹਾਂ ਉੱਥੇ ਪਹੁੰਚਿਆ ਨਹੀਂ ਜਾਣਾ। ਕਹਿੰਦੇ ਫਿਰ ਗੱਲਾਂ ਦੇ ਨਾਲ ਤੂੰ ਜੋਗ ਕਿਵੇਂ ਕਮਾ ਲੇਗਾ, ਗੱਲਾਂ ਦੇ ਨਾਲ ਪਰਮਾਤਮਾ ਦੇ ਵਿੱਚ ਕਿਵੇਂ ਅਭੇਦ ਹੋ ਜਾਏਗਾ। ਕਹਿੰਦੇ ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਆਹ ਜਿਹੜੀ ਅੱਖਾਂ ਨੇ ਨਾ, ਇਹਨਾਂ ਦੇ ਨਾਲ ਇੱਕੋ ਜਿਹਾ ਵੇਖ ਸਭ ਨੂੰ। ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਸਮਸਰ ਦਾ ਭਾਵ ਹੁੰਦਾ ਬਰਾਬਰ, ਕਿ ਅੱਖਾਂ ਦੇ ਨਾਲ ਨੀਵਿਆਂ ਨੂੰ ਵੀ, ਉੱਚਿਆਂ ਨੂੰ ਵੀ, ਗਰੀਬਾਂ ਨੂੰ ਵੀ, ਅਮੀਰਾਂ ਨੂੰ ਵੀ, ਸਾਰਿਆਂ ਨੂੰ ਇੱਕੋ ਨਜ਼ਰ ਨਾਲ ਵੇਖ। ਪਸ਼ੂਆਂ ਨੂੰ ਵੀ, ਪੰਛੀਆਂ ਨੂੰ ਵੀ, ਜਾਨਵਰਾਂ ਨੂੰ, ਸਾਰਿਆਂ ਨੂੰ ਕਹਿੰਦੇ ਇੱਕੋ ਨਜ਼ਰ ਨਾਲ ਵੇਖ। ਕਹਿੰਦੇ ਜਿੱਦੇ ਇੱਕੋ ਨਜ਼ਰ ਨਾਲ ਵੇਖਣ ਲੱਗ ਗਿਆ, ਏਕ ਦ੍ਰਿਸ਼ਟ ਕਰ ਸਮਸਰ ਜਾਣੈ, ਜੋਗੀ ਕਹੀਐ ਸੋਈ। ਕਹਿੰਦੇ ਅਸਲ ਦੇ ਵਿੱਚ ਜੋਗ ਕਮਾਉਣ ਵਾਲਾ ਤੇ ਉਹ ਹੁੰਦਾ ਜਿਹੜਾ ਸਾਰਿਆਂ ਨੂੰ ਇੱਕੋ ਨਜ਼ਰ ਨਾਲ ਵੇਖਦਾ। ਹੁਣ ਸਾਡੀ ਨਜ਼ਰ ਇੱਕੋ ਜਿਹੀ ਨਹੀਂ ਹੁੰਦੀ। ਆਪਾਂ ਕਈ ਵਾਰੀ ਗੱਲ ਕਰੀਏ ਨਾ ਕਿ ਆਪਣੀ ਭੈਣ ਨੂੰ ਬੰਦਾ ਕਿਸੇ ਹੋਰ ਨਜ਼ਰ ਨਾਲ ਵੇਖਦਾ ਤੇ ਕਿਸੇ ਦੀ ਭੈਣ ਨੂੰ ਹੋਰ ਨਜ਼ਰ ਨਾਲ ਵੇਖਦਾ। ਕਹਿੰਦੇ ਜਿੱਦੇ ਨਜ਼ਰ ਇੱਕੋ ਬਣ ਗਈ ਨਾ, ਕਹਿੰਦੇ ਉੱਦੇ ਅਸਲ ਦੇ ਵਿੱਚ ਜੋਗ ਉੱਦੇ ਕਮਾਇਆ ਜਾਣਾ। ਰਹਾਓ, ਰਹਾਓ ਦਾ ਭਾਵ ਹੁੰਦਾ ਠਹਿਰਨਾ। ਤੇ ਨਾਲੇ ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ ਲਾਈਐ। ਜੋਗ ਨਾ ਬਾਹਰ ਮੜੀ ਮਸਾਣੀ। ਕਈ ਬੰਦੇ ਕਹਿੰਦੇ ਐ ਮੜੀਆਂ ਦੇ ਵਿੱਚ ਜਾ ਕੇ ਚਲੀਸੇ ਕੱਟਣੇ ਐ, ਉੱਥੇ ਜਾ ਕੇ ਚਲੀਸੇ ਕੱਟਾਂਗੇ 40 ਦਿਨ ਤਾਂ ਰੱਬ ਮਿਲ ਜਾਣਾ। ਗੁਰੂ ਸਾਹਿਬ ਕਹਿੰਦੇ ਮੜੀਆਂ 'ਚ ਜਾਣ ਨਾਲ ਰੱਬ ਨਹੀਂ ਮਿਲਦਾ। ਜੇ ਮੜੀਆਂ 'ਚ ਜਾਣ ਨਾਲ ਰੱਬ ਮਿਲਦਾ ਹੁੰਦਾ ਤਾਂ ਗੁਰੂ ਭਾਈ ਗੁਰਦਾਸ ਸਾਹਿਬ ਜੀ ਨੇ ਇੱਕ ਪੰਕਤੀ ਦੇ ਵਿੱਚ ਕਿਹਾ ਕਿ ਸਿਰ ਤਲਵਾਇਆ ਪਾਈਐ ਜਮ ਗਿੱਦੜ ਜੂ ਹੈ। ਕਹਿੰਦੇ ਜੇ ਪੁੱਠੇ ਲਟਕਣ ਨਾਲ ਰੱਬ ਮਿਲਦਾ ਹੁੰਦਾ ਤਾਂ ਕਹਿੰਦੇ ਚਮਗਿੱਦੜ ਨੂੰ ਮਿਲ ਜਾਂਦਾ।
ਮੜੀ ਮਸਾਣੀ ਜੇ ਮਿਲੈ ਵਿੱਚ ਖੱਡਾਂ ਚੂਹੇ। ਕਹਿੰਦੇ ਜੇ ਮੜੀਆਂ ਮਸਾਣੀਆਂ ਤੇ ਜਾ ਕੇ ਰੱਬ ਮਿਲਦਾ ਹੁੰਦਾ, ਸਭ ਤੋਂ ਪਹਿਲਾਂ ਕਹਿੰਦੇ ਉਹਨਾਂ ਨੂੰ ਮਿਲ ਜਾਂਦਾ, ਕਿਉਂਕਿ ਉਹ ਵਿੱਚ ਖੱਡਾਂ ਚੂਹੇ, ਕਹਿੰਦੇ ਜਿਹੜੇ ਚੂਹੇ ਨੇ ਉਹ ਰਹਿੰਦੇ ਉੱਥੇ ਨੇ, ਖੱਡਾਂ ਬਣਾ ਰੱਖੀਆਂ ਹੁੰਦੀਆਂ ਨੇ। ਜੇ ਉੱਥੇ ਰਹਿਣ ਨਾਲ ਰੱਬ ਮਿਲਦਾ ਹੁੰਦਾ ਤਾਂ ਕਹਿੰਦੇ ਉਹਨਾਂ ਨੂੰ ਮਿਲ ਜਾਣਾ ਸੀ। ਜੋਗ ਨਾ ਬਾਹਰ ਮੜੀ ਮਸਾਣੀ, ਜੋਗ ਨਾ ਤਾੜੀ ਲਾਈਐ। ਕਹਿੰਦੇ ਜੇ ਇੱਕ ਟੱਕ ਸਮਾਧੀ ਲਾ ਕੇ ਵੀ ਉੱਥੇ ਬੈਠਾ ਰਵੇ ਤਾਂ ਵੀ ਕਹਿੰਦੇ ਉਹਦਾ ਕੋਈ ਫਾਇਦਾ ਨਹੀਂ ਹੈ। ਜੋਗ ਨਾ ਦੇਸ ਦਸੰਤਰ ਭਵਿਐ, ਜੋਗ ਨਾ ਤੀਰਥ ਨਹਾਈਐ। ਹੁਣ ਕਹਿੰਦੇ ਜੇ ਬੰਦਾ ਕਹੇ ਕਿ ਮੈਂ ਤੇ ਆਪਣਾ ਦੇਸ਼ ਛੱਡ ਕੇ ਦੂਸਰੇ ਦੇਸ਼ 'ਚ ਜਾ ਕੇ ਉੱਥੇ ਰਵਾਂਗਾ, ਵੀ ਉੱਥੇ ਜਾ ਕੇ ਮੈਂ ਪ੍ਰਮਾਤਮਾ ਨੂੰ ਪਾ ਲਾਂਗਾ, ਕਦੇ ਕਿਸੇ ਦੇਸ਼ 'ਚ ਕਦੇ ਕਿਸੇ ਦੇਸ਼ 'ਚ। ਕਹਿੰਦੇ ਜੋਗ ਨਾ ਦੇਸ ਦਸੰਤਰ ਭਵਿਆ, ਕਹਿੰਦੇ ਉੱਥੇ ਵੀ ਜਿੰਨਾ ਮਰਜ਼ੀ ਫਿਰੀ ਜਾ, ਜੋਗ ਨਾ ਤੀਰਥ ਨਹਾਈਐ। ਕਹਿੰਦੇ ਨਾ ਦੇਸ਼ ਛੱਡ ਕੇ ਦੂਸਰੇ ਦੇਸ਼ 'ਚ ਜਾ ਕੇ ਰੱਬ ਮਿਲਦਾ, ਨਾ ਕਹਿੰਦੇ ਆਪਣਾ ਘਰ-ਬਾਰ ਛੱਡ ਕੇ ਤੀਰਥਾਂ ਤੇ ਜਾ ਕੇ ਰੱਬ ਮਿਲਦਾ। ਕਹਿੰਦੇ ਜੇ ਤੀਰਥਾਂ ਤੇ ਜਾ ਕੇ ਰੱਬ ਮਿਲਦਾ ਹੁੰਦਾ ਤਾਂ ਭਾਈ ਗੁਰੂ ਇੱਕ ਵਿਦਵਾਨ ਨੇ ਲਿਖਿਆ, ਅਸੀਂ ਤੀਰਥ ਤੇ ਇਸ਼ਨਾਨ ਕਰਨ ਹੀ ਜਾਂਦੇ ਆ ਨਾ, ਤੇ ਉਹ ਵਿਦਵਾਨ ਨੇ ਲਿਖਿਆ, ਕਹਿੰਦੇ ਜੇ ਰੱਬ ਮਿਲਦਾ ਨਹਾਤਿਆਂ ਧੋਤਿਆਂ, ਜੇ ਰੱਬ ਮਿਲਦਾ ਜੰਗਲ ਭਵਿਆਂ, ਮਿਲਦਾ ਗਊਆਂ ਵੱਛੀਆਂ। ਕਹਿੰਦੇ ਜੇ ਜੰਗਲਾਂ 'ਚ ਜਾ ਕੇ ਰੱਬ ਮਿਲਦਾ ਹੁੰਦਾ ਤਾਂ ਕਹਿੰਦੇ ਗਊਆਂ ਤੇ ਵੱਛੀਆਂ ਨੂੰ ਮਿਲ ਜਾਂਦਾ, ਸਭ ਤੋਂ ਪਹਿਲਾਂ ਉਹ ਜੰਗਲਾਂ 'ਚ ਹੀ ਰਹਿੰਦੇ ਨੇ। ਜੇ ਰੱਬ ਮਿਲਦਾ ਜੰਗਲ ਭਵਿਆਂ, ਮਿਲਦਾ ਗਊਆਂ ਵੱਛੀਆਂ, ਜੇ ਰੱਬ ਮਿਲਦਾ ਨਹਾਤਿਆਂ ਧੋਤਿਆਂ, ਮਿਲਦਾ ਡੱਡੀਆਂ ਮੱਛੀਆਂ। ਕਹਿੰਦੇ ਜੇ ਰੱਬ ਨਹਾਉਣ ਦੇ ਨਾਲ ਹੀ ਇਕੱਲਾ ਮਿਲਦਾ ਹੁੰਦਾ ਤਾਂ ਕਹਿੰਦੇ ਫਿਰ ਡੱਡੀਆਂ ਤੇ ਮੱਛੀਆਂ ਨੂੰ ਮਿਲ ਜਾਣਾ ਸੀ। ਆਖਿਆ ਫਿਰ ਰੱਬ ਕਿਵੇਂ ਮਿਲੂਗਾ ਜੀ? ਬੁੱਲੇ ਸ਼ਾਹ ਰੱਬ ਉਹਨਾਂ ਨੂੰ ਮਿਲਦਾ ਨੀਤਾਂ ਜਿਨ੍ਹਾਂ ਦੀਆਂ ਸੱਚੀਆਂ। ਕਹਿੰਦੇ ਜੇ ਨੀਤ ਸੱਚੀ ਬਣਾ ਲਓਗੇ ਤਾਂ ਕਹਿੰਦੇ ਘਰ ਬੈਠਿਆਂ ਨੂੰ ਇਹ ਰੱਬ ਮਿਲ ਜਾਣਾ। ਤੇ ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਜੋਗ ਨਾ ਦੇਸ ਦਸੰਤਰ ਭਵਿਐ, ਜੋਗ ਨਾ ਤੀਰਥ ਨਹਾਈਐ। ਨਹਾਉਣਾ ਜ਼ਰੂਰੀ ਹੈ, ਠੀਕ ਹੈ, ਅਸੀਂ ਸਰੀਰ ਦੀ ਸਫਾਈ ਰੱਖਣੀ ਹੈ, ਪਰ ਇਹਦਾ ਮਤਲਬ ਇਹ ਨਹੀਂ ਹੈ ਕਹਿੰਦੇ ਵੀ ਜੇ ਤੁਸੀਂ ਇਸ਼ਨਾਨ ਕਰ ਲਿਆ ਤੁਸੀਂ ਰੱਬ ਨੂੰ ਮਿਲ ਗਏ। ਨਹੀਂ, ਕਹਿੰਦੇ ਉਹਦੇ ਵਾਸਤੇ ਤੁਹਾਨੂੰ ਮਿਹਨਤ ਵੱਖਰੀ ਕਰਨੀ ਪੈਣੀ ਹੈ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਕਹਿੰਦੇ ਸੰਸਾਰ ਦੇ ਵਿੱਚ ਰਹਿੰਦਿਆਂ ਰਹਿੰਦਿਆਂ, ਕਹਿੰਦੇ ਆ ਕਾਲਖ ਦੇ ਵਿੱਚ ਰਹਿੰਦਿਆਂ ਰਹਿੰਦਿਆਂ, ਕਹਿੰਦੇ ਉਸ ਨਿਰੰਜਨ ਪਰਮਾਤਮਾ ਦੇ ਨਾਲ ਅਭੇਦ ਹੋਣਾ, ਜੋਗ ਜੁਗਤ ਇਵ ਪਾਈਐ। ਅਸਲ 'ਚ ਕਹਿੰਦੇ ਇਹ ਜੋਗ ਹੈ। ਸਤਿਗੁਰ ਭੇਟੇ ਤਾਂ ਸਹਸਾ ਟੁੱਟੈ, ਧਾਵਤ ਵਰਜ ਰਹਾਈਐ। ਸਤਿਗੁਰ ਭੇਟੈ, ਭੇਟੇ ਦਾ ਭਾਵ ਹੁੰਦਾ ਮਿਲ ਜਾਣਾ। ਕਹਿੰਦੇ ਜਿਸ ਦਿਨ ਪਰਮਾਤਮਾ ਮਿਲ ਜਾਣਾ ਨਾ, ਸਤਿਗੁਰ ਭੇਟੇ ਤਾਂ ਸਹਸਾ ਟੁੱਟੈ, ਉਹਦੇ ਜਿਹੜਾ ਸਾਡੇ ਅੰਦਰ ਡਰ ਬਣਿਆ ਹੋਇਆ, ਜਿਹੜਾ ਸਾਡੇ ਅੰਦਰ ਸਹਿਮ ਬਣਿਆ ਹੋਇਆ, ਕਹਿੰਦੇ ਉਹ ਟੁੱਟ ਜਾਣਾ, ਸਹਿਮ ਦੂਰ ਹੋ ਜਾਣਾ। ਧਾਵਤ ਵਰਜ ਰਹਾਈਐ, ਜਿਹੜਾ ਮਨ ਕਦੇ ਕਿਤੇ ਫਿਰਦਾ ਸੀ, ਕਦੇ ਕਿਤੇ ਫਿਰਦਾ ਸੀ। ਕਹਿੰਦੇ ਉਹ ਮਨ ਜਿਹੜਾ ਮਾੜਿਆਂ ਕੰਮਾਂ 'ਚ ਭੱਜਿਆ ਫਿਰਦਾ ਸੀ, ਉਹ ਮਨ ਇੱਕ ਥਾਂ ਤੇ ਟਿਕ ਜਾਣਾ, ਵਰਜ ਰਹਾਈਐ। ਪਹਿਲਿਆਂ ਸਮਿਆਂ ਦੇ ਵਿੱਚ ਬਜ਼ੁਰਗ ਕਿਹਾ ਕਰਦੇ ਸੀ, ਤੈਨੂੰ ਇੱਕ ਵਾਰੀ ਵਰਜਤਾ, ਅੱਗੇ ਨੂੰ ਜੇ ਗਲਤੀ ਕਰੇਗਾ ਫੇਰ ਨਹੀਂ ਵਰਜਣਾ, ਭਾਵ ਕਿ ਮਾਫ ਨਹੀਂ ਕਰਨਾ, ਇੱਥੇ ਰੁਕਣਾ ਨਹੀਂ। ਇੱਥੇ ਗੁਰੂ ਸਾਹਿਬ ਇਹੀ ਕਹਿੰਦੇ ਆ ਕਿ ਸਤਿਗੁਰ ਭੇਟੇ ਤਾਂ ਸਹਸਾ ਟੁੱਟੈ, ਧਾਵਤ ਵਰਜ ਰਹਾਈਐ। ਕਹਿੰਦੇ ਜਿਹੜੇ ਸਾਡੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਸਾਨੂੰ ਲਈ ਫਿਰਦੇ ਆ, ਖਿੱਚੀ ਫਿਰਦੇ ਆ, ਕਹਿੰਦੇ ਇਹ ਰੁਕ ਜਾਣਗੇ ਇੱਕ ਥਾਂ ਤੇ। ਕਦੋਂ? ਜਦੋਂ ਪਰਮਾਤਮਾ ਦੇ ਨਾਲ ਸਾਂਝ ਬਣਨ ਲੱਗੀ ਸਾਡੀ। ਤੇ ਅੱਗੇ ਗੁਰੂ ਸਾਹਿਬ ਕਹਿੰਦੇ, ਨਿੱਝਰ ਝਰੈ ਸਹਿਜ ਧੁਨ ਲਾਗੈ, ਘਰ ਹੀ ਪਰਚਾ ਪਾਈਐ। ਨਿੱਝਰ ਝਰੈ, ਕਹਿੰਦੇ ਜਿਵੇਂ ਇੱਕ ਝਰਨਾ ਨਹੀਂ ਵਗਦਾ ਹੁੰਦਾ, ਝਰਨਾ ਲਗਾਤਾਰ ਵਗਦਾ, ਚਾਹੇ ਜੇਠ ਹਾੜ ਦਾ ਮਹੀਨਾ, ਚਾਹੇ ਪੋਹ ਮਾਘ ਦਾ ਮਹੀਨਾ, ਚਾਹੇ ਦਿਨ ਹੈ ਚਾਹੇ ਰਾਤ ਹੈ, ਕਹਿੰਦੇ ਉਹ ਝਰਨਾ ਅੱਠੇ ਪਹਿਰ ਵਗ ਰਿਹਾ ਹੈ। ਕਹਿੰਦੇ ਜਿੱਦੇ ਪਰਮਾਤਮਾ ਦੇ ਨਾਲ ਸਾਂਝ ਬਣ ਗਈ, ਨਿੱਝਰ ਝਰੈ ਸਹਿਜ ਧੁਨ ਲਾਗੈ, ਘਰ ਹੀ ਪਰਚਾ ਪਾਈਐ। ਕਹਿੰਦੇ ਤੇਰੇ ਅੰਦਰ ਉਹ ਝਰਨਾ ਵਗਣ ਲੱਗ ਜਾਣਾ, ਇੱਕ ਰਸ ਧੁਨ ਲੱਗਣੀ ਚੱਲਣੀ ਸ਼ੁਰੂ ਹੋ ਜਾਣੀ ਹੈ, ਘਰ ਹੀ ਪਰਚਾ ਪਾਈਐ। ਪਰ ਪਰਮਾਤਮਾ ਨੂੰ ਆ ਹਿਰਦੇ 'ਚ ਵੀ ਭਾਲਣਾ ਪੈਣਾ। ਕਹਿੰਦੇ ਹਿਰਦੇ ਦੇ ਵਿੱਚ ਬੈਠਾ ਹੈ, ਹਿਰਦੇ ਦੇ ਵਿੱਚੋਂ ਹੀ ਪਰਮਾਤਮਾ ਮਿਲ ਜਾਣਾ, ਫਿਰ ਕਹਿੰਦੇ ਉਹ ਝਰਨਾ ਵਗ ਜਾਣਾ, ਉਹ ਝਰਨਾ ਫਿਰ ਕਦੇ ਰੁਕਣਾ ਨਹੀਂ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਕਹਿੰਦੇ ਆ ਕਾਲਖ ਦੇ ਵਿੱਚ ਰਹਿ ਕੇ, ਆ ਸੰਸਾਰ ਦੇ ਵਿੱਚ ਰਹਿ ਕੇ, ਸੰਸਾਰ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਉਸ ਨਿਰੰਜਨ ਪਰਮਾਤਮਾ ਦੇ ਨਾਲ ਮਿਲੀਏ, ਜੋਗ ਜੁਗਤ ਇਵ ਪਾਈਐ। ਕਹਿੰਦੇ ਅਸਲ ਵਿੱਚ ਜੋਗ ਇਹ ਹੁੰਦਾ। ਕਹਿੰਦੇ ਅੱਗੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ, ਜੀ ਨਾਨਕ ਜੀਵਤਿਆਂ ਮਰ ਰਹੀਐ, ਐਸਾ ਜੋਗ ਕਮਾਈਐ। ਨਾਨਕ ਜੀਵਤਿਆਂ ਮਰ ਰਹੀਐ, ਬੰਦਾ ਜਿਉਂਦਾ ਹੋਵੇ ਆਪਣੇ ਅੰਦਰੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਮਾਰ ਦੇ, ਕਹਿੰਦੇ ਉਹਨੂੰ ਅਸਲ 'ਚ ਕਹਿੰਦੇ ਆ ਤੇ ਇਹ ਬੰਦਾ ਨਾਨਕ ਜੀਵਤਿਆਂ ਮਰ ਰਹੀਐ। ਕਹਿੰਦੇ ਜਿਉਂਦਿਆਂ ਜਿਉਂਦਿਆਂ ਮਰ ਗਿਆ, ਭਾਵ ਕਿ ਆਪਣੇ ਅੰਦਰ ਦੇ ਵਿਕਾਰ ਮਾਰ ਲਏ। ਅਸੀਂ ਵਿਕਾਰ ਨਹੀਂ ਮਾਰੇ, ਅਸੀਂ ਨੇ ਆਪਣੇ ਅੰਦਰ ਦੇ ਜਿਹੜੇ ਗਿਆਨ ਇੰਦਰੇ ਨੇ ਉਹਨਾਂ ਨੂੰ ਮਾਰ ਕੇ ਬਹਿ ਗਏ, ਜਿਨ੍ਹਾਂ ਨੇ ਸਾਨੂੰ ਗਿਆਨ ਕਰਾਉਣਾ ਸੀ। ਨਾਨਕ ਜੀਵਤਿਆਂ ਮਰ ਰਹੀਐ, ਐਸਾ ਜੋਗ ਕਮਾਈਐ। ਕਹਿੰਦੇ ਜਿਉਂਦਿਆਂ ਜਿਉਂਦਿਆਂ ਆਪਣੇ ਅੰਦਰ ਦੇ ਵਿਕਾਰਾਂ ਨੂੰ ਮਾਰ ਲੈ, ਇਹ ਵਿਕਾਰਾਂ ਨੂੰ ਮਾਰ ਕੇ ਐ ਸਮਝ ਕੇ ਹੁਣ ਤੂੰ ਜਿਉਂਦਾ ਤੁਰਿਆ ਫਿਰਦਾ। ਜੇ ਅਸੀਂ ਵਿਕਾਰ ਨਾ ਮਾਰੇ ਤਾਂ ਗੁਰੂ ਸਾਹਿਬ ਕਹਿੰਦੇ, ਅਤਿ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਕਹਿੰਦੇ ਉਹਦੇ ਕੋਲ ਕਿੰਨੇ ਗੁਣ ਸੀ ਰਾਵਣ ਕੋਲ, ਪਰ ਗੁਰੂ ਸਾਹਿਬ ਕਹਿੰਦੇ ਇਹ ਤੁਰਿਆ ਤੇ ਫਿਰਦਾ, ਪਰ ਸਾਡੀਆਂ ਨਜ਼ਰਾਂ 'ਚ ਇਹ ਮਰਿਆ ਹੋਇਆ, ਮੁਰਦਾ ਤੁਰਿਆ ਜਾ ਰਿਹਾ। ਪਰ ਜੇ ਗੁਰੂ ਸਾਹਿਬ ਕਹਿੰਦੇ ਆਪਣੇ ਅੰਦਰਲੇ ਵਿਕਾਰਾਂ ਨੂੰ ਮਾਰ ਲਏ, ਕਹਿੰਦੇ ਲੋਕਾਂ ਦੀਆਂ ਨਜ਼ਰਾਂ ਤੂੰ ਜਿਵੇਂ ਮਰਜ਼ੀ ਹੋਵੇਂ, ਪਰ ਗੁਰੂ ਸਾਹਿਬ ਕਹਿੰਦੇ ਸਾਡੀਆਂ ਨਜ਼ਰਾਂ 'ਚ ਅੱਜ ਜਿਉਂਦਾ ਤੁਰਿਆ ਫਿਰਦਾ। ਕਹਿੰਦੇ ਐਸਾ ਜੋਗ ਕਮਾਈਐ। ਕਹਿੰਦੇ ਅਸਲ ਦੇ ਵਿੱਚ ਫੇਰ ਗੱਲ ਬਣਨੀ ਹੈ, ਵਾਜੇ ਬਾਝੋਂ ਸਿੰਗੀ ਵਾਜੈ ਤਉ ਨਿਰਭਉ ਪਦ ਪਾਈਐ। ਕਹਿੰਦੇ ਫਿਰ ਉਹ ਜਿਹੜੀ ਅੰਦਰ ਸਿੰਗੀ ਜੋਗੀ ਵਜਾਉਂਦੇ ਨੇ ਨਾ, ਉਹ ਕਹਿੰਦੇ ਬਿਨਾਂ ਹੀ ਬਾਜੇ ਤੋਂ ਵੱਜਣੀ, ਅੰਦਰ ਅੰਦਰ ਅਨਹਦ ਨਾਦ ਵੱਜਣਾ। ਉਹ ਅੰਦਰ ਅਨਹਦ ਨਾਦ ਇਸ ਤਰ੍ਹਾਂ ਵੱਜਣਾ ਜਿਵੇਂ ਝਰਨਾ ਰੁਕਦਾ ਹੀ ਨਾ, ਉਹ ਨਾਦ ਸਾਡੇ ਅੰਦਰ ਵੱਜਦਾ ਰਹਿਣਾ, ਵੱਜਦਾ ਰਹਿਣਾ, ਕਦੇ ਨਹੀਂ ਰੁਕਣਾ। ਨਿਰਭਉ ਪਦ ਪਾਈਐ। ਕਹਿੰਦੇ ਫਿਰ ਡਰ ਰਹਿਤ ਅਸੀਂ ਉਸ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਵਾਂਗੇ, ਸਾਡੇ ਅੰਦਰੋਂ ਵੀ ਡਰ ਖਤਮ ਹੋ ਜਾਣਾ। ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਤਉ ਪਾਈਐ। ਕਹਿੰਦੇ ਆ ਸੰਸਾਰ ਦੇ ਵਿੱਚ ਰਹਿ ਕੇ, ਆ ਕਾਲਖ ਦੇ ਵਿੱਚ ਰਹਿ ਕੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਰਹਿ ਕੇ ਕਹਿੰਦੇ ਉਹ ਪਰਮਾਤਮਾ ਨੂੰ ਪਾ ਲੈ। ਅਸਲ ਦੇ ਵਿੱਚ ਕਹਿੰਦੇ ਇਹ ਅਸਲੀ ਜੋਗ ਕਮਾਉਣ ਦੀ ਗੱਲ ਹੈ। ਗੁਰੂ ਸਾਹਿਬ ਨੇ ਸਾਨੂੰ ਇਹ ਚਾਰ ਪਦਿਆਂ ਦੇ ਵਿੱਚ ਬੜੇ ਵਧੀਆ ਤਰੀਕੇ ਦੇ ਨਾਲ ਸਮਝਾਉਣ ਦਾ ਕੋਸ਼ਿਸ਼ ਕੀਤੀ ਹੈ। ਅਸੀਂ ਸਮਝੀਏ ਨਾ ਸਮਝੀਏ ਇਹ ਵੱਖਰੀ ਗੱਲ ਹੈ, ਪਰ ਗੁਰੂ ਸਾਹਿਬ ਕਹਿੰਦੇ ਜੇ ਤੂੰ ਸਿੱਖਣਾ ਚਾਹੇ, ਜੇ ਤੂੰ ਸਮਝਣਾ ਚਾਹੇ, ਤਾਂ ਕਹਿੰਦੇ ਇੱਕ ਸ਼ਬਦ ਤੋਂ ਵੀ ਸਿੱਖ ਸਕਦਾ ਹੈ, ਇੱਕ ਸ਼ਬਦ ਤੋਂ ਵੀ ਸਮਝ ਸਕਦਾ ਹੈ। ਪਰ ਜੇ ਕਹਿੰਦੇ ਸਿੱਖਣਾ ਨਹੀਂ ਚਾਹੁੰਦੇ ਤਾਂ ਗੁਰੂ ਸਾਹਿਬ ਕਹਿੰਦੇ ਕਬੀਰ ਸਾਚਾ ਸਤਿਗੁਰ ਕਿਆ ਕਰੈ, ਜੋ ਸਿੱਖਾਂ ਮਹਿ ਚੂਕ ਅੰਧੇ ਏਕ ਨ ਲਾਗਈ, ਜੋ ਬਾਂਸ ਵਜਾਈਐ ਫੂਕ। ਚਾਹੇ ਕਹਿੰਦੇ ਆ 1430 ਅੰਗ ਇਹਨੂੰ ਤੁਸੀਂ ਸਾਰੀ ਜ਼ਿੰਦਗੀ ਪੜ੍ਹਦੇ ਰਹੋ, ਪਰ ਜੇ ਕਹਿੰਦੇ ਮੰਨਣਾ ਨਹੀਂ ਚਾਹੁੰਦੇ ਫਿਰ ਕਹਿੰਦੇ ਇਹ ਪੜ੍ਹਨ ਦੇ ਨਾਲ ਵੀ ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ। ਅਸਲ ਦੇ ਵਿੱਚ ਗੁਰਬਾਣੀ ਨੂੰ ਪੜ੍ਹਨਾ ਤੇ ਉਹਦੇ ਤੇ ਅਸੀਂ ਨੇ ਆਪਣੇ ਆਪ ਨੂੰ ਉਸ ਮੰਜ਼ਲ ਵੱਲ ਨੂੰ ਤੋਰਨਾ ਜਿਵੇਂ ਗੁਰੂ ਸਾਹਿਬ ਸਾਨੂੰ ਲੈ ਕੇ ਜਾ ਰਹੇ ਹੈ ਤੇ ਇੱਥੇ ਇਸ ਸ਼ਬਦ ਦੇ ਵਿੱਚ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਬਾਜੇ ਬਾਝੋਂ ਸਿੰਗੀ ਵਾਜੈ, ਤਉ ਨਿਰਭਉ ਪਦ ਪਾਈਐ, ਅੰਜਨ ਮਾਹੇ ਨਿਰੰਜਨ ਰਹੀਐ, ਜੋਗ ਜੁਗਤ ਤਉ ਪਾਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।